ਤੇ Saddam ਹੁਸੈਨ ਜੇ ਨਿਊਕਲੀਅਰ ਵੈਪਨ ਬਣਾ ਲੈਂਦਾ ਤਾਂ ਉਹ Israel ਨਾਲ ਵੀ ਲੜ ਸਕਦਾ ਤੇ ਪੂਰੇ ਅਰਬ ਵਰਲਡ 'ਚ ਵੀ ਉਹ ਲੀਡਰ ਬਣ ਜਾਊਗਾ। ਫਿਰ Saddam ਹੁਸੈਨ ਨੇ ਰਿਸਰਚ ਜਾਰੀ ਰੱਖਣ ਲਈ ਅੰਡਰਗਰਾਉਂਡ ਰਿਸਰਚ ਲੈਬਸ ਬਣਾਈਆਂ ਸੀ ਤੇ ਚੁੱਪਚਾਪ ਨਿਊਕਲੀਅਰ ਮਟੀਰੀਅਲ ਬਣਾਉਂਦਾ ਰਿਹਾ। ਫਿਰ ਉੱਨੀ ਸੌ ਇਕਾਨਵੇਂ 'ਚ ਗਲਫ ਵਾਰ ਦੇ ਟਾਈਮ USA ਨੇ Iraq ਦੀ ਸਾਰੀ ਨਿਊਕਲੀਅਰ ਫੈਸਿਲਿਟੀਜ਼ ਨੂੰ ਮਿਸਾਈਲ ਮਾਰ ਕੇ ਤਬਾਹ ਕਰਤਾ। ਤਾਂ USA ਨੇ ਕਸਮ ਖਾ ਲਈ ਕਿ ਹੁਣ ਮਿਡਲ ਈਸਟ 'ਚ ਕੋਈ ਵੀ ਕੰਟਰੀ ਨੂੰ ਪਾਵਰਫੁਲ ਨਹੀਂ ਹੋਣ ਦੇਣਾ। ਤੇ ਫਿਰ ਜਦੋਂ Saddam ਹੁਸੈਨ ਇੱਕ ਸੁਰੰਗ ਵਿੱਚੋਂ ਲੱਭਿਆ ਤਾਂ ਉਹਨੂੰ ਇੱਕ ਪਬਲਿਕ ਟਰਾਇਲ 'ਚ ਫਾਂਸੀ ਦੀ ਸਜ਼ਾ ਦੇ ਦਿੱਤੀ ਸੀ। ਪਰ Saddam ਹੁਸੈਨ ਦੇ ਹਸ਼ਰ ਤੋਂ ਬਾਅਦ Gaddafi ਨੂੰ ਪਤਾ ਸੀਗਾ ਕਿ ਅਗਲੀ ਵਾਰੀ ਉਹਦੀ ਹੈ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ Libya ਨੂੰ ਤਿੰਨ ਸਾਲ ਤੱਕ ਕਲੀਨ ਚਿੱਟ ਹੀ ਨਹੀਂ ਦਿੱਤੀ। ਫਿਰ ਦੋ ਹਜ਼ਾਰ ਛੇ 'ਚ ਡਿਕਲੇਅਰ ਕੀਤਾ ਸੀਗਾ ਕਿ Libya ਹੁਣ ਪੂਰੀ ਤਰ੍ਹਾਂ ਨਿਊਕਲੀਅਰ ਫ੍ਰੀ ਦੇਸ਼ ਹੈ, ਪਰ ਉਦੋਂ ਤੱਕ Libya ਦੀ ਇਕੋਨਮੀ ਖਤਮ ਹੋ ਗਈ ਸੀ। ਤੇ ਫਿਰ ਦੋ ਹਜ਼ਾਰ ਗਿਆਰਾਂ 'ਚ ਨਾਟੋ ਰਾਹੀਂ Gaddafi ਨੂੰ ਉਹਦੀ ਪਬਲਿਕ ਤੋਂ ਹੀ ਕੁਟਵਾ ਕੁਟਵਾ ਕੇ ਮਰਵਾਤਾ। ਹੁਣ ਉਹ countries ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਨਿਊਕਲੀਅਰ ਹਥਿਆਰ ਬਣਾਉਣ ਦਾ ਪ੍ਰੋਗਰਾਮ ਤਾਂ ਬਣਾਇਆ ਸੀ, ਪਰ ਉਹ ਸਫਲ ਨਹੀਂ ਹੋ ਪਾਏ। ਇਹ ਚਾਰ countries ਨੇ Iraq, Libya, Syria ਤੇ Iran. Iraq ਦੇ Saddam ਹੁਸੈਨ ਨੂੰ ਪਤਾ ਸੀਗਾ ਕਿ Israel ਕੋਲ ਨਿਊਕਲੀਅਰ ਵੈਪਨ ਆ ਗਏ ਆ ਤੇ ਉਹਨੂੰ ਹਰਾਉਣ ਲਈ ਨਿਊਕਲੀਅਰ ਵੈਪਨ ਹੋਣਾ ਜ਼ਰੂਰੀ ਆ। ਤੇ Saddam ਹੁਸੈਨ ਜੇ ਨਿਊਕਲੀਅਰ ਵੈਪਨ ਬਣਾ ਲੈਂਦਾ ਤਾਂ ਉਹ Israel ਨਾਲ ਵੀ ਲੜ ਸਕਦਾ ਤੇ ਪੂਰੇ ਅਰਬ ਵਰਲਡ 'ਚ ਵੀ ਉਹ ਲੀਡਰ ਬਣ ਜਾਊਗਾ। ਇਹ ਸੋਚ ਕੇ Saddam ਹੁਸੈਨ ਨੇ ਉੱਨੀ ਸੌ ਸੱਤਰ 'ਚ ਇਰਾਕੀ ਐਟੋਮਿਕ ਐਨਰਜੀ ਕਮਿਸ਼ਨ ਬਣਾਇਆ ਸੀ ਤੇ ਉੱਨੀ ਸੌ ਛਿਹੱਤਰ 'ਚ ਫਰਾਂਸ ਨੇ Iraq ਨੂੰ ਓਸੀਰਾਕ ਰਿਐਕਟਰ ਦਿੱਤਾ ਸੀ, ਜੋ ਪਲੂਟੋਨੀਅਮ ਬਣਾਉਂਦਾ ਸੀ। ਫਰਾਂਸ ਨੂੰ ਜਿਹੜੀ ਕੰਟਰੀ ਲੱਗਦੀ ਸੀਗੀ ਕਿ ਇਹ USA ਤੇ ਯੂਕੇ ਦੇ ਖਿਲਾਫ ਖੜੀ ਹੋ ਸਕਦੀ ਆ, ਉਹਦੀ ਮਦਦ ਕਰ ਦਿੰਦਾ ਸੀ, ਜਿਵੇਂ ਪਹਿਲਾਂ ਉਹਨੇ Israel ਦੀ ਮਦਦ ਕੀਤੀ ਸੀ। ਜਦੋਂ Israel ਨੂੰ ਪਤਾ ਲੱਗਾ ਕਿ Iraq ਨਿਊਕਲੀਅਰ ਹਥਿਆਰ ਬਣਾ ਰਿਹਾ, ਤਾਂ Israel ਨੇ ਸੱਤ ਜੂਨ ਉੱਨੀ ਸੌ ਇਕਿਆਸੀ ਵਿੱਚ ਆਪਰੇਸ਼ਨ ਓਪੇਰਾ ਕੀਤਾ ਤੇ ਓਸੀਰੈਕ ਰਿਐਕਟਰ ਤੇ ਮਿਸਾਈਲ ਮਾਰ ਕੇ ਉਹਨੂੰ ਤਬਾਹ ਕਰਤਾ। ਫਿਰ Saddam ਹੁਸੈਨ ਨੇ ਰਿਸਰਚ ਜਾਰੀ ਰੱਖਣ ਲਈ ਅੰਡਰਗਰਾਉਂਡ ਰਿਸਰਚ ਲੈਬਸ ਬਣਾਈਆਂ ਸੀ ਤੇ ਚੁੱਪਚਾਪ ਨਿਊਕਲੀਅਰ ਮਟੀਰੀਅਲ ਬਣਾਉਂਦਾ ਰਿਹਾ। ਭਾਵੇਂ ਸਿਵਿਲੀਅਨ ਪ੍ਰੋਟੈਸਟ ਹੋਵੇ ਜਾਂ ਫਿਰ ਉੱਨੀ ਸੌ ਅਠਾਸੀ ਦਾ Iran Iraq ਦੀ ਲੜਾਈ, ਇਹ ਕੰਮ ਕਦੇ ਵੀ ਰੁਕਿਆ ਨਹੀਂ। ਫਿਰ ਉੱਨੀ ਸੌ ਇਕਾਨਵੇਂ 'ਚ ਗਲਫ ਵਾਰ ਦੇ ਟਾਈਮ USA ਨੇ Iraq ਦੀ ਸਾਰੀ ਨਿਊਕਲੀਅਰ ਫੈਸਿਲਿਟੀਜ਼ ਨੂੰ ਮਿਸਾਈਲ ਮਾਰ ਕੇ ਤਬਾਹ ਕਰਤਾ।
That doesn't mean a partial withdrawal. That doesn't mean he gets to keep ten percent or twenty percent or thirty percent of what he stole. It means the full, complete, total withdrawal of Iraqi forces from Kuwait. Is that he needs to be aware that uh, The president will have available to him a full spectrum of capabilities. And were Saddam Hussein foolish enough to use weapons of mass destruction, the U S response would be absolutely overwhelming and it would be devastating.
ਫਿਰ ਜਦੋਂ ਦੋ ਹਜ਼ਾਰ ਇੱਕ ਵਿੱਚ ਨੌਂ ਗਿਆਰਾਂ ਹੋਇਆ, ਤਾਂ USA ਨੇ ਕਸਮ ਖਾ ਲਈ ਕਿ ਹੁਣ ਮਿਡਲ ਈਸਟ 'ਚ ਕੋਈ ਵੀ ਕੰਟਰੀ ਨੂੰ ਪਾਵਰਫੁਲ ਨਹੀਂ ਹੋਣ ਦੇਣਾ। ਤੇ ਸਾਲ ਦੋ ਹਜ਼ਾਰ ਤਿੰਨ 'ਚ Saddam ਹੁਸੈਨ ਨੂੰ ਪਬਲਿਕਲੀ ਅਕਿਊਜ਼ ਕੀਤਾ ਸੀਗਾ ਕਿ ਉਹ ਵੈਪਨਸ ਆਫ ਮਾਸ ਡਿਸਟਰਕਸ਼ਨ ਬਣਾ ਰਿਹਾ, ਜਿਵੇਂ ਨਿਊਕਲੀਅਰ, ਕੈਮੀਕਲ ਜਾਂ ਬਾਇਓਲੋਜੀਕਲ ਬੰਬ, ਤੇ ਅਸੀਂ ਦੁਨੀਆ ਨੂੰ ਬਚਾਉਣ ਲਈ ਇਰਾਕ ਤੇ ਹਮਲਾ ਕਰ ਰਹੇ ਹਾਂ। ਤੇ ਇਰਾਕ ਵਿੱਚ USA ਨੇ Saddam ਹੁਸੈਨ ਦੇ ਓਪੋਜੀਸ਼ਨ ਲੀਡਰਾਂ ਨੂੰ ਪੈਸੇ ਦੇ ਕੇ ਬਗਾਵਤ ਕਰਾਤੀ। ਇਹਦੇ ਨਾਲ ਇਰਾਕ ਦੇ ਲੋਕ ਸੜਕਾਂ ਦੇ ਉੱਤੇ ਉਤਰ ਆਏ ਤੇ ਗਵਰਨਮੈਂਟ ਦੇ ਲੋਕ, ਇਨਕਲੂਡਿੰਗ Saddam ਹੁਸੈਨ, ਕਿਤੇ ਜਾ ਕੇ ਲੁੱਕ ਗਏ। USA ਨੂੰ ਨੌਂ ਮਹੀਨੇ ਲੱਗੇ ਸੀਗੇ Saddam ਹੁਸੈਨ ਨੂੰ ਲੱਭਣ 'ਚ। ਤੇ ਫਿਰ ਜਦੋਂ Saddam ਹੁਸੈਨ ਇੱਕ ਸੁਰੰਗ ਵਿੱਚੋਂ ਲੱਭਿਆ, ਤਾਂ ਉਹਨੂੰ ਇੱਕ ਪਬਲਿਕ ਟ੍ਰਾਇਲ 'ਚ ਫਾਂਸੀ ਦੀ ਸਜ਼ਾ ਦੇ ਦਿੱਤੀ ਸੀ। ਪਰ ਅੱਜ ਤੱਕ ਇਰਾਕ 'ਚੋਂ ਕੋਈ ਵੈਪਨ ਆਫ ਮਾਸ ਡਿਸਟਰਕਸ਼ਨ ਨਹੀਂ ਮਿਲਿਆ। Saddam ਹੁਸੈਨ ਦਾ ਹਾਲ ਦੇਖ ਕੇ ਮਿਡਲ ਈਸਟ 'ਚ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹ ਹੁਣ USA ਦੇ ਨਾਲ ਪੰਗਾ ਲਵੇ। ਨਿਊਕਲੀਅਰ ਪ੍ਰੋਗਰਾਮ 'ਚ ਇਰਾਕ ਤੋਂ ਬਾਅਦ Libya ਦਾ ਨੰਬਰ ਸੀ। Libya ਦਾ ਲੀਡਰ ਸੀਗਾ ਮੁਅੰਮਰ Gaddafi, ਜਿਹਨੇ ਸੋਵੀਅਤ ਰਸ਼ੀਆ ਤੋਂ ਰਿਐਕਟਰ ਲਿਆ ਸੀਗਾ ਉੱਨੀ ਸੌ ਛਿਹੱਤਰ 'ਚ ਤੇ ਬੈਲਜੀਅਮ ਤੇ ਫਰਾਂਸ ਨਾਲ ਯੂਰੇਨੀਅਮ ਮਾਈਨਿੰਗ ਐਗਰੀਮੈਂਟ ਕੀਤਾ ਹੋਇਆ ਸੀ। ਨਿਊਕਲੀਅਰ ਡਿਜ਼ਾਈਨ ਤੇ ਮਸ਼ੀਨਸ ਏਕਿਊ ਖਾਨ ਦੀ ਬਲੈਕ ਮਾਰਕੀਟ ਤੋਂ ਲੈ ਲਿਆ ਸੀ ਤੇ ਨਾਰਥ ਕੋਰੀਆ ਤੋਂ ਮਿਸਾਈਲ ਤੇ ਬੰਬ ਬਣਾਉਣ ਦੀ ਹੈਲਪ ਲੈ ਲਈ ਸੀ। ਪਰ Saddam ਹੁਸੈਨ ਦੇ ਹਸ਼ਰ ਤੋਂ ਬਾਅਦ Gaddafi ਨੂੰ ਪਤਾ ਸੀਗਾ ਕਿ ਅਗਲੀ ਵਾਰੀ ਉਹਦੀ ਆ, ਕਿਉਂਕਿ USA ਬਹੁਤ ਪਹਿਲਾਂ ਤੋਂ ਹੀ ਉਹਦੀ ਇਮੇਜ ਖਰਾਬ ਕਰਨ ਲਈ ਪ੍ਰੋਪੇਗੈਂਡਾ ਕਰ ਰਿਹਾ ਸੀ। ਜਦੋਂ ਵੀ ਦੁਨੀਆ 'ਚ ਕੋਈ ਬੁਰਾ ਇਵੈਂਟ ਹੁੰਦਾ ਸੀ, ਉਹਦੇ ਪਿੱਛੇ USA ਨੇ Gaddafi ਦਾ ਹੀ ਹੱਥ ਦੱਸਿਆ ਸੀ, ਜਿਵੇਂ ਉੱਨੀ ਸੌ ਅਠਾਸੀ ਦਾ ਪੈਨ ਐਮ ਫਲਾਈਟ ਕ੍ਰੈਸ਼, ਉੱਨੀ ਸੌ ਨੜਿੰਨਵੇਂ ਦਾ U T A flight ਸੱਤ ਸੱਤ ਦੋ ਦਾ ਕ੍ਰੈਸ਼ ਤੇ ਉੱਨੀ ਸੌ ਬਹੱਤਰ ਦੇ ਮਿਊਨਿਕ ਓਲੰਪਿਕਸ ਅਟੈਕ, ਜਿਹਦੇ ਵਿੱਚ ਇਜ਼ਰਾਈਲੀ ਐਥਲੀਟਸ ਨੂੰ ਕੁਝ ਟੈਰਰਿਸਟ ਨੇ ਮਾਰ ਦਿੱਤਾ ਸੀ। USA ਨੇ ਇਹਨਾਂ ਸਾਰੇ ਹਾਦਸਿਆਂ ਦਾ ਜ਼ਿੰਮੇਦਾਰ Gaddafi ਨੂੰ ਹੀ ਦੱਸਿਆ ਸੀ ਤੇ ਉਹਨਾਂ ਨੇ ਅੱਜ ਨਹੀਂ ਤਾਂ ਕੱਲ੍ਹ Gaddafi ਦਾ ਸ਼ਿਕਾਰ ਤਾਂ ਕਰਨਾ ਹੀ ਸੀ। ਹੁਣ Saddam ਹੁਸੈਨ ਦੇ ਹਸ਼ਰ ਤੋਂ ਬਾਅਦ, ਇਸ ਤੋਂ ਪਹਿਲਾਂ USA ਕੁਝ ਕਰੇ, Gaddafi ਨੇ ਆਪ ਹੀ ਟੀਵੀ ਤੇ ਆ ਕੇ ਅਨਾਉਂਸ ਕਰਤਾ ਕਿ Libya ਆਪਣਾ ਨਿਊਕਲੀਅਰ ਤੇ ਕੈਮੀਕਲ ਪ੍ਰੋਗਰਾਮ ਖਤਮ ਕਰ ਰਿਹਾ ਤੇ I A E A, U S A ਤੇ ਯੂਕੇ ਨੂੰ ਖੁੱਲ੍ਹੀ ਛੂਟ ਹੈ ਕਿ ਉਹ ਆ ਕੇ ਇਨਸਪੈਕਸ਼ਨ ਕਰ ਲੈਣ। ਕਿੰਨੀ ਵੱਡੀ ਗਲਤੀ ਕੀਤੀ ਹੈ! ਜੋ ਕਿ ਇੱਕ ਪਾਵਰ ਸੀਗੀ Gaddafi ਕੋਲ, ਨਿਊਕਲੀਅਰ ਪ੍ਰੋਗਰਾਮ ਦਾ ਡਰ, ਉਹ ਉਹਨੇ ਆਪ ਹੀ ਖਤਮ ਕਰਤਾ। USA ਨੇ ਕਿਹਾ ਕਿ ਠੀਕ ਹੈ, ਅਸੀਂ ਇਨਸਪੈਕਸ਼ਨ ਕਰਦੇ ਹਾਂ, ਪਰ ਜਦੋਂ ਤੱਕ ਇਨਸਪੈਕਸ਼ਨ ਖਤਮ ਨਹੀਂ ਹੁੰਦੀ, Libya ਉੱਤੇ ਆਇਲ ਸੈਂਕਸ਼ਨ ਲੱਗਣਗੇ, ਜਿਹਦੇ ਨਾਲ Libya ਦੀ ਇਕੋਨਮੀ ਪੂਰੀ ਤਬਾਹ ਹੋ ਗਈ, ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ Libya ਨੂੰ ਤਿੰਨ ਸਾਲ ਤੱਕ ਕਲੀਨ ਚਿੱਟ ਹੀ ਨਹੀਂ ਦਿੱਤੀ।
ਫਿਰ ਦੋ ਹਜ਼ਾਰ ਛੇ 'ਚ ਡਿਕਲੇਅਰ ਕੀਤਾ ਸੀਗਾ ਕਿ Libya ਹੁਣ ਪੂਰੀ ਤਰ੍ਹਾਂ ਨਿਊਕਲੀਅਰ ਫ੍ਰੀ ਦੇਸ਼ ਹੈ, ਪਰ ਉਦੋਂ ਤੱਕ Libya ਦੀ ਇਕੋਨਮੀ ਖਤਮ ਹੋ ਗਈ ਸੀ, ਬੇਰੋਜ਼ਗਾਰ ਲੋਕ ਸੜਕਾਂ ਤੇ ਉਤਰ ਆਏ ਸੀ। ਤੇ ਫਿਰ USA ਨੇ Libya 'ਚ ਓਪੋਜੀਸ਼ਨ ਪਾਰਟੀਆਂ ਨੂੰ ਫੰਡ ਕਰਕੇ ਦੰਗੇ ਕਰਵਾਤੇ। ਤੇ ਫਿਰ ਦੋ ਹਜ਼ਾਰ ਗਿਆਰਾਂ 'ਚ ਨਾਟੋ ਰਾਹੀਂ Gaddafi ਨੂੰ ਉਹਦੀ ਪਬਲਿਕ ਤੋਂ ਹੀ ਕੁਟਵਾ ਕੁਟਵਾ ਕੇ ਮਰਵਾਤਾ। ਇਹ ਸਾਰੇ ਮੰਜ਼ਰ ਇੰਟਰਨੈਟ ਤੇ ਅਵੇਲੇਬਲ ਹੈ, ਮੈਂ ਇਸ ਵੀਡੀਓ 'ਚ ਨਹੀਂ ਪਾਣਾ ਚਾਹੁੰਦਾ ਸੀ। ਤੇ ਇਦਾਂ USA ਨੇ ਨਾ ਹੀ ਸਿਰਫ Libya ਤੇ Iraq ਦਾ nuclear program ਖਤਮ ਕੀਤਾ ਸੀ, ਪਰ ਉਹਨਾਂ ਦੇ ਡਿਕਟੇਟਰ ਨੂੰ ਵੀ ਖਤਮ ਕਰਤਾ ਸੀ ਤੇ ਉੱਥੇ ਆਪਣੀ ਪਪਟ ਗਵਰਨਮੈਂਟ ਬਿਠਾਤੀ ਸੀ ਤੇ ਉੱਥੋਂ ਸਸਤੇ 'ਚ ਤੇਲ ਲੈ ਰਹੇ ਸੀ ਤੇ ਇੱਕ ਹਿਸਾਬ ਨਾਲ ਉਹਨਾਂ ਨੂੰ ਆਪਣਾ ਗੁਲਾਮ ਹੀ ਬਣਾ ਲਿਆ ਸੀ। ਹੁਣ ਮਿਡਲ ਈਸਟ ਨੂੰ ਪਤਾ ਲੱਗ ਗਿਆ ਸੀਗਾ ਕਿ USA ਨੇ ਕਿਸੇ ਨੂੰ ਵੀ ਨਹੀਂ ਛੱਡਣਾ, ਭਾਵੇਂ ਤੁਸੀਂ nuclear program ਬੰਦ ਵੀ ਕਰ ਦਿਓ। Syria ਦਾ ਬਸ਼ਰ ਅਸਾਦ ਨਿਊਕਲੀਅਰ ਹਥਿਆਰ ਬਣਾਉਣਾ ਚਾਹੁੰਦਾ ਸੀ। ਉਹਨੇ ਅਲ ਕਿਬਰ 'ਚ ਇੱਕ ਨਿਊਕਲੀਅਰ ਫੈਸਿਲਿਟੀ ਵੀ ਬਣਾਈ ਸੀ, ਜੋ ਬਣਾਉਣ 'ਚ ਨਾਰਥ ਕੋਰੀਆ ਨੇ ਉਹਦੀ ਹੈਲਪ ਕੀਤੀ ਸੀ। ਫਿਰ ਦੋ ਹਜ਼ਾਰ ਸੱਤ 'ਚ Israel ਨੂੰ ਸ਼ੱਕ ਹੋਇਆ ਤੇ Israel ਦੀ ਇੰਟੈਲੀਜੈਂਟ Mossad ਨੇ ਆਸਟਰੀਆ ਦੇ ਵਿੱਚ ਇੱਕ ਸੀਰੀਅਨ ਆਪਰੇਟਰ ਦੇ ਲੈਪਟਾਪ ਨੂੰ ਚੋਰੀ ਕੀਤਾ ਤੇ ਉਹਦੇ ਵਿੱਚੋਂ ਨਿਊਕਲੀਅਰ ਡਿਜ਼ਾਈਨ ਮਿਲੇ ਤੇ ਉਹ ਫੈਸਿਲਿਟੀਜ਼ ਦੀ ਫੋਟੋਜ਼ ਮਿਲੀਆਂ, ਜਿਹਦੇ ਵਿੱਚ ਨਾਰਥ ਕੋਰੀਆ ਦੇ ਕੁਝ ਸਾਇੰਟਿਸਟ ਵੀ ਅਲ ਕਿਬਰ ਸਾਈਟ ਤੇ ਮੌਜੂਦ ਸੀ। ਫਿਰ ਸਤੰਬਰ ਦੋ ਹਜ਼ਾਰ ਸੱਤ 'ਚ Israel ਨੇ ਲਾਂਚ ਕੀਤਾ ਸੀਗਾ ਆਪਰੇਸ਼ਨ Orchard ਤੇ ਰਾਤ ਨੂੰ ਐਫ ਸੋਲਾਂ ਜਹਾਜ਼ ਦੇ ਨਾਲ ਸਾਈਟ ਨੂੰ ਤਬਾਹ ਕਰਤਾ। ਇਸ ਆਪਰੇਸ਼ਨ ਬਾਰੇ Israel ਨੇ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ ਸੀ, ਪਰ Syria ਨੇ ਆਪ ਹੀ ਬੋਲਤਾ ਸੀਗਾ ਕਿ ਇਹ ਕੋਈ ਨਿਊਕਲੀਅਰ ਫੈਸਿਲਿਟੀ ਨਹੀਂ ਹੈ। ਫਿਰ ਦੋ ਹਜ਼ਾਰ ਅੱਠ 'ਚ I A E A ਨੇ ਇਸ ਸਾਈਟ ਤੇ ਇਨਸਪੈਕਸ਼ਨ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਇਹ ਨਿਊਕਲੀਅਰ ਫੈਸਿਲਿਟੀ ਹੀ ਹੈ, ਪਰ Syria ਕਹਿੰਦਾ ਕਿ I A E A ਤਾਂ ਆਪ ਉਹਨਾਂ ਦੀ ਏਜੰਟ ਬੋਡੀ ਹੈ ਤੇ ਅਸੀਂ ਇਸ ਇਨਸਪੈਕਸ਼ਨ ਨੂੰ ਮੰਨਦੇ ਨਹੀਂ ਹਾਂ। Israel ਨੇ ਦੋ ਹਜ਼ਾਰ ਅਠਾਰਾਂ 'ਚ ਡਿਕਲੇਅਰ ਕੀਤਾ ਸੀਗਾ ਕਿ ਉਹਨੇ ਹੀ ਅਟੈਕ ਕੀਤਾ Syria ਤੇ, ਤੇ ਜੇ ਫੇਰ Syria nuclear program ਸਟਾਰਟ ਕਰੂਗਾ ਤਾਂ ਉਹ ਫੇਰ ਅਟੈਕ ਕਰਨਗੇ। Iran ਨੇ ਕਾਫੀ ਕੋਸ਼ਿਸ਼ ਕੀਤੀ ਸੀ ਬੰਬ ਬਣਾਉਣ ਦੀ ਤੇ ਉਹ ਬਸ ਕੁਝ ਕਦਮ ਦੂਰ ਸੀਗੇ ਜਦੋਂ ਉਹਨਾਂ ਨੂੰ ਰੋਕ ਦਿੱਤਾ ਗਿਆ। ਉੱਨੀ ਸੌ ਸਤਵੰਜਾ 'ਚ Iran ਨੇ U S A the Atoms for Peace program join ਕੀਤਾ ਸੀ। ਉੱਨੀ ਸੌ ਸਤਾਹਠ 'ਚ USA ਨੇ Iran ਨੂੰ ਰਿਸਰਚ ਰਿਐਕਟਰ ਵੀ ਦਿੱਤੇ ਸੀ ਤੇ ਉੱਨੀ ਸੌ ਅਠਾਹਠ 'ਚ Iran ਨੇ ਐਨ ਪੀ ਟੀ ਟ੍ਰੀਟੀ ਵੀ ਸਾਈਨ ਕਰ ਲਈ ਸੀ। USA ਨੇ Iran ਦੀ ਇਕੋਨਮੀ ਵਿੱਚ ਕਾਫੀ ਇਨਵੈਸਟਮੈਂਟ ਕੀਤੀ ਸੀ ਤੇ USA ਚਾਹੁੰਦਾ ਸੀਗਾ ਕਿ Iran ਅੱਗੇ ਵਧੇ। USA Iran ਦੇ ਵਿੱਚ ਆਪਣਾ ਇੱਕ ਦੋਸਤ ਵੇਖ ਰਿਹਾ ਸੀਗਾ ਜਿਹੜਾ ਉਹਨੂੰ ਮਿਡਲ ਈਸਟ 'ਚ ਚਾਹੀਦਾ ਸੀ, ਪਰ ਉੱਨੀ ਸੌ ਉਣਾਨਵੇਂ 'ਚ Iran ਵਿੱਚ ਇਸਲਾਮਿਕ ਰੈਵੋਲੂਸ਼ਨ ਆਇਆ ਤੇ Iran ਦੇ ਨਵੇਂ ਪ੍ਰੈਜ਼ੀਡੈਂਟ ਅਯਾਤੁੱਲਾ ਖੁਮਾਨੀ ਨੇ USA ਦੀ ਸਾਰੀ ਇਨਵੈਸਟਮੈਂਟ, ਭਾਵੇਂ ਉਹ ਆਇਲ 'ਚ ਸੀ, ਪੋਰਟ 'ਚ ਸੀ ਜਾਂ ਇਨਫਰਾਸਟ੍ਰਕਚਰ 'ਚ ਸੀ, ਸਾਰੀ ਇਨਵੈਸਟਮੈਂਟ ਨੂੰ ਨੈਸ਼ਨਲਾਈਜ਼ ਕਰਤਾ। USA ਨੇ ਆਪਣਾ ਪੈਸਾ ਕਢਾਉਣ ਲਈ Iran ਨਾਲ ਫਿਰ ਦੁਸ਼ਮਣੀ ਕਰ ਲਈ।
ਦੋ ਹਜ਼ਾਰ ਛੇ ਤੱਕ Iran ਨੇ ਸੱਠ ਪਰਸੈਂਟ ਬੰਬ ਬਣਾ ਲਿਆ ਸੀ, ਬਸ ਨੱਬੇ ਪਰਸੈਂਟ ਬਣਾਉਣਾ ਹੁੰਦਾ ਬੰਬ ਬਣਾਉਣ ਲਈ। ਤੇ ਫਿਰ Israel ਨੂੰ ਪਤਾ ਲੱਗ ਗਿਆ। Iran ਦਾ ਨਿਊਕਲੀਅਰ ਪ੍ਰੋਗਰਾਮ ਬੰਦ ਕਰਾਉਣ ਲਈ Israel ਨੇ ਪਤਾ ਲਗਾਇਆ ਕਿ ਇਹਨਾਂ ਕੋਲ ਮਸ਼ੀਨਸ ਕਿਸ ਕੰਪਨੀ ਦੀਆਂ। ਉਹਨਾਂ ਨੂੰ ਪਤਾ ਲੱਗਾ ਕਿ ਇਹ ਮਸ਼ੀਨ ਸਾਈਮਨ ਕੰਪਨੀ ਦੀਆਂ, ਜੋ ਕਿ ਜਰਮਨੀ ਦੀ ਇੱਕ ਕੰਪਨੀ ਹੈ। ਉਹਨਾਂ ਨੇ ਕੰਪਨੀ ਦੇ ਵਿੱਚ ਆਪਣੇ ਅਫੀਸ਼ੀਅਲ ਭੇਜੇ ਤੇ ਕਿਹਾ ਕਿ ਅਸੀਂ Iran ਤੋਂ ਆਏ ਹਾਂ ਤੇ ਸਾਨੂੰ ਮਸ਼ੀਨਸ ਲਈ ਸੌਫਟਵੇਅਰ ਅਪਡੇਟ ਚਾਹੀਦਾ। ਫਿਰ Israel ਨੇ ਸਾਈਮਨਸ ਦੀ ਸੌਫਟਵੇਅਰ ਵਾਲੀ U S B ਆਪਣੀ U S B ਨਾਲ ਚੇਂਜ ਕਰ ਲਈ, ਜਿਹਦੇ ਵਿੱਚ ਇੱਕ ਵਾਇਰਸ ਸੀਗਾ ਜਿਹਦਾ ਨਾਮ ਪਿਆ ਸਟਕਸਨੈਟ। ਇਹ ਵਾਇਰਸ ਸਾਈਮਨਸ ਦੇ ਟੈਕਨੀਸ਼ੀਅਨਸ ਨੇ ਆਪ ਜਾ ਕੇ Iran ਦੀ ਨਟਾਂਜ਼ ਫੈਸਿਲਿਟੀ 'ਚ ਮਸ਼ੀਨਸ ਤੇ ਲਗਾਤਾ ਤੇ ਉਹਨਾਂ ਦਾ ਨਿਊਕਲੀਅਰ ਪ੍ਰੋਗਰਾਮ ਉੱਥੇ ਹੀ ਖਤਮ ਹੋ ਗਿਆ। ਇਸ ਸਟਕਸਨੈਟ ਵਾਇਰਸ ਨੂੰ ਸਾਈਬਰ ਅਟੈਕ ਦਾ ਹੀਰੋਸ਼ੀਮਾ ਕਹਿੰਦੇ ਆ। ਫਿਰ Iran ਦੀ ਇਕੋਨਮੀ ਨੂੰ ਖਤਮ ਕਰਨ ਲਈ U S A ਨੇ Iran ਦੇ ਉੱਤੇ ਸੈਂਕਸ਼ਨ ਲਗਾ ਦਿੱਤੇ। ਉਸ ਤੋਂ ਬਾਅਦ U S A ਨੇ Iran ਨੂੰ ਇੱਕ ਨਿਊਕਲੀਅਰ ਡੀਲ ਦਿੱਤੀ ਸੀ ਦੋ ਹਜ਼ਾਰ ਪੰਦਰਾਂ 'ਚ, J C P O A, Joint Comprehensive Plan of Action, ਜਿਹਦੇ ਨਾਲ Iran ਦੇ ਉੱਤੇ ਸੈਂਕਸ਼ਨ ਨੂੰ ਹੌਲੀ-ਹੌਲੀ ਖਤਮ ਕਰਨਗੇ ਤੇ Iran ਨਿਊਕਲੀਅਰ ਮਟੀਰੀਅਲ ਨੂੰ ਬਸ ਤਿੰਨ ਪੁਆਇੰਟ ਛੇ ਸੱਤ ਪਰਸੈਂਟ ਤੱਕ ਰੱਖ ਸਕਦਾ, ਜੋ ਕਿ ਸਿਰਫ ਪੀਸਫੁਲ ਕੰਮਾਂ ਲਈ ਯੂਜ਼ ਹੋਊਗੀ। ਪਰ ਡੋਨਲਡ ਟਰੰਪ ਨੇ ਦੋ ਹਜ਼ਾਰ ਅਠਾਰਾਂ 'ਚ J C P O A deal ਵੀ ਖਤਮ ਕਰਤੀ ਸੀ ਤੇ ਸੈਂਕਸ਼ਨ ਦੁਬਾਰਾ ਤੋਂ ਲਗਾਤੇ ਸੀ। ਇਸੇ ਨਿਊਕਲੀਅਰ ਪ੍ਰੋਗਰਾਮ ਕਰਕੇ Iran ਦੀ Israel ਤੇ America ਦੇ ਨਾਲ ਓਪਨ ਦੁਸ਼ਮਣੀ ਹੈ ਤੇ ਹਮਾਸ ਤੇ ਹਿਜ਼ਬੁੱਲਾ ਨੂੰ ਓਪਨ ਸਪੋਰਟ ਹੈ।